ਤੋਹਫਿਆਂ ਦਾ ਆਦਾਨ ਪ੍ਰਦਾਨ। ਸਮਾਜ ਹੈ ਲੈਣਾ ਦੇਣਾ ਬਣਿਆ ਹੋਇਆ, ਪਰ ਕੀ ਤੋਹਫੇ ਜਿਹੜੇ ਨੇ ਉਹ ਤੁਹਾਡੇ ਰਿਸ਼ਤਿਆਂ ਨੂੰ ਮਜ਼ਬੂਤ ਕਰਦੇ ਨੇ? ਕੀ ਰਿਸ਼ਤੇ ਜਿਹੜੇ ਨੇ ਉਹ ਤੋਹਫਿਆਂ ਕਰਕੇ ਖਰਾਬ ਹੁੰਦੇ ਨੇ? ਇਹ ਬਹੁਤ ਵੱਡਾ ਸਵਾਲ ਹੈ। ਤੋਹਫਾ ਕੋਈ ਵੀ ਜਦੋਂ ਦਿੰਦਾ, ਉਹ ਆਪਣੀਆਂ ਭਾਵਨਾਵਾਂ ਜਿਹੜੀਆਂ ਵਿਅਕਤ ਕਰਦਾ। ਹੋ ਸਕਦਾ ਕਿਸੇ ਦੇ ਕੋਲ ਤੁਹਾਡੇ ਜਿੰਨਾ ਪੈਸਾ ਨਾ ਹੋਵੇ, ਉਹ ਆਪਣੀ ਸਮਰੱਥਾ ਮੁਤਾਬਕ, ਆਪਣੀ ਸੋਚ ਮੁਤਾਬਕ, ਆਪਣੀ ਸਮਝ ਮੁਤਾਬਕ ਤੁਹਾਨੂੰ ਤੋਹਫਾ ਦਿੰਦਾ। ਤੋਹਫੇ ਕਬੂਲ ਕਰਨੇ ਆਉਣੇ ਚਾਹੀਦੇ ਨੇ। ਜਿਨ੍ਹਾਂ ਨੂੰ ਤੋਹਫੇ ਕਬੂਲ ਕਰਨੇ ਨਹੀਂ ਆਉਂਦੇ, ਉਹ ਜ਼ਿੰਦਗੀ ਵਿੱਚ ਕੁਝ ਵੀ ਕਬੂਲ ਕਰਨ ਦੇ ਕਾਬਲ ਨਹੀਂ ਹੁੰਦੇ, ਕਿਉਂਕਿ ਜਿਹੜੇ ਤੋਹਫਿਆਂ ਦਾ ਅਪਮਾਨ ਕਰਦੇ ਨੇ, ਉਹ ਤੋਹਫੇ ਨੂੰ ਵਾਪਸ ਕਰਦੇ ਨੇ ਜਾਂ ਤੋਹਫੇ ਨੂੰ ਕ੍ਰਿਟੀਸਾਈਜ਼ ਕਰਦੇ ਨੇ, ਉਹ ਤੋਹਫੇ ਦੀ ਤੋਹੀਨ ਨਹੀਂ ਕਰਦੇ ਹੁੰਦੇ, ਉਸ ਬੰਦੇ ਦੀ ਤੋਹੀਨ ਹੁੰਦੀ ਆ, ਉਸ ਬੰਦੇ ਦੀ ਤੋਹੀਨ ਕਰਦੇ ਨੇ। ਇੱਥੇ ਬਹੁਤ ਜ਼ਰੂਰੀ ਹੈ ਕਿ ਜੇ ਅਜਿਹੇ ਬੰਦਿਆਂ ਦੇ ਨਾਲ ਤੁਹਾਡਾ ਵਾਹ ਵਾਸਤਾ ਹੈ ਤੇ ਕਿਤੇ ਨਾ ਕਿਤੇ ਲੈਣ ਦੇਣ ਜਿਹੜਾ ਹੈ ਉਹ ਸੋਚ ਸਮਝ ਕੇ ਕਰਨਾ ਚਾਹੀਦਾ, ਕਿਉਂਕਿ ਜਿਸ ਬੰਦੇ ਨੂੰ ਅਜਿਹੀ ਆਦਤ ਹੋਵੇ, ਕਦੇ ਵੀ ਆਦਤ ਤੋਂ ਬਾਜ਼ ਨਹੀਂ ਆਉਂਦਾ। ਕਈ ਵਾਰੀ ਤੁਹਾਨੂੰ ਉਹਦਾ ਇੰਨਾ ਜ਼ਿਆਦਾ ਦੁੱਖ ਹੁੰਦਾ ਕਿ ਤੁਹਾਡੇ ਵਾਸਤੇ ਉਹ ਪਰੇਸ਼ਾਨੀ ਬਣ ਜਾਂਦਾ, ਪਰ ਮੈਨੂੰ ਲੱਗਦਾ ਕਿ ਜੇ ਇੱਕ ਵਾਰੀ ਕਰਨ ਤੋਂ ਬਾਅਦ ਅਜਿਹੇ ਬੰਦੇ ਨੂੰ ਤੁਸੀਂ ਦਿੰਦੇ ਵੀ ਹੋ, ਜੇ ਉਹ ਦੁਬਾਰਾ ਉਸ ਚੀਜ਼ ਨੂੰ ਦੁਹਰਾਉਂਦਾ ਵੀ ਹੈ, ਤੇ ਉਹਦੇ ਉੱਤੇ ਬਹੁਤ ਜ਼ਿਆਦਾ ਅਸਰ ਕਰਨ ਦੀ ਜ਼ਰੂਰਤ ਨਹੀਂ। ਹਰ ਇੱਕ ਨੂੰ ਇਹ ਸੋਚਣਾ ਚਾਹੀਦਾ। ਹੋ ਸਕਦਾ ਤੁਸੀਂ ਕਿਸੇ ਨੂੰ ਮਹਿੰਗਾ ਤੋਹਫਾ ਦਿੱਤਾ ਹੋਵੇ, ਉਹ ਉਹਦੀ ਚੁਆਇਸ ਵੀ ਨਹੀਂ ਹੋ ਸਕਦੀ। ਤੁਸੀਂ ਕਾਲਾ ਰੰਗ ਪਾਉਂਦੇ ਹੋ, ਹੋ ਸਕਦਾ ਤੁਸੀਂ ਮਹਿੰਗਾ ਦਿੱਤਾ ਹੋਵੇ ਤੇ ਅਗਲਾ ਕਾਲਾ ਰੰਗ ਪਸੰਦ ਹੀ ਨਾ ਕਰਦਾ ਹੋਵੇ, ਉਹਨੂੰ ਉਹ ਪਸੰਦ ਹੀ ਨਾ ਆਵੇ। ਕਦੇ ਨਾ ਇਹ ਸੋਚੋ ਕਿ ਤੁਸੀਂ ਜੋ ਤੋਹਫਾ ਦਿੱਤਾ ਹੈ ਉਹ ਬਹੁਤ ਵਧੀਆ ਹੈ ਤੇ ਦੂਸਰੇ ਨੂੰ ਪਸੰਦ ਆਉਂਦਾ ਹੈ। ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਸੋਚਣ ਦੀ ਲੋੜ ਆ। ਕਦੇ ਵੀ ਕਿਸੇ ਦੀ ਚੁਆਇਸ ਜਿਹੜੀ ਹੈ ਉਹ ਇੱਕ ਨਹੀਂ ਹੁੰਦੀ। ਗੱਲ ਪੈਸੇ ਦੀ ਨਹੀਂ ਹੁੰਦੀ, ਗੱਲ ਮਹਿੰਗੇ ਤੋਹਫੇ ਦੀ ਨਹੀਂ ਹੁੰਦੀ, ਗੱਲ ਸੋਚ ਤੇ ਚੁਆਇਸ ਜਿਹੜੀ ਹੈ, ਪਸੰਦ ਜਿਹੜੀ ਹੈ, ਉਹਦੇ ਤੇ ਨਿਰਭਰ ਕਰਦੀ ਹੁੰਦੀ ਹੈ। ਜਿਹੜੇ ਤੁਸੀਂ ਤੋਹਫੇ ਦਿੱਤੇ ਨੇ, ਹੋ ਸਕਦਾ ਹੈ ਉਹ ਮਹਿੰਗਾ ਹੋਵੇ ਪਰ ਦੂਸਰੇ ਨੂੰ ਪਸੰਦ ਨਾ ਹੋਵੇ, ਉਹਨੂੰ ਰੰਗ ਨਾ ਪਸੰਦ ਹੋਵੇ, ਉਹਨੂੰ ਉਹਦਾ ਪ੍ਰਿੰਟ ਪਸੰਦ ਨਾ ਹੋਵੇ। ਪਰ ਜੇ ਉਹਨੇ ਰੱਖਿਆ, ਉਹਨੇ ਕ੍ਰਿਟੀਸਾਈਜ਼ ਨਹੀਂ ਕੀਤਾ, ਉਹਨੇ ਉਹ ਤੋਹਫਾ ਰੱਖ ਲਿਆ, ਤੇ ਮੈਨੂੰ ਲੱਗਦਾ ਕਿ ਉਹਦੇ ਵਿੱਚ ਬਹੁਤ ਵੱਡੀ ਸਿਆਣਪ ਹੈ ਉਸ ਬੰਦੇ ਦੀ। ਕਦੇ ਵੀ ਤੋਹਫਿਆਂ ਦਾ ਜਿਹੜਾ ਹੈ ਅਪਮਾਨ ਨਾ ਕਰੋ, ਕਿਉਂਕਿ ਕਦੇ ਨਹੀਂ ਹੁੰਦਾ ਹੈਗਾ ਕਿ ਚੁਆਇਸ ਦੋ ਬੰਦਿਆਂ ਦੀ ਰਲੇ। ਹੋ ਸਕਦਾ ਕਿਤੇ ਨਾ ਕਿਤੇ ਕਿਸੇ ਬੰਦੇ ਦੀ ਕਲਿੱਕ ਕਰਦੀ ਹੋਵੇ, ਉਹਦੇ ਨਾਲ ਤੁਹਾਡੀ ਚੁਆਇਸ ਰਲਦੀ ਹੋਵੇ। ਅਦਰਵਾਈਜ਼ ਸਕੇ ਭੈਣ ਭਰਾਵਾਂ ਦੀ ਚੁਆਇਸ ਵੀ ਨਹੀਂ ਰਲਦੀ ਹੁੰਦੀ ਬਹੁਤ ਵਾਰੀ। ਤੇ ਰਿਸ਼ਤੇਦਾਰਾਂ ਦੇ ਵਿੱਚ ਕਈਆਂ ਦੇ ਨਾਲ ਤੁਹਾਡੇ ਬਹੁਤ ਦੂਰ ਦੇ ਰਿਸ਼ਤੇ ਹੁੰਦੇ ਨੇ, ਦੋਸਤਾਂ ਦੇ ਨਾਲ ਆਮ ਕਰਕੇ ਚੁਆਇਸ ਰਲ ਜਾਂਦੀ, ਕਿਉਂਕਿ ਦੋਸਤ ਅਸੀਂ ਆਪਣੀ ਚੁਆਇਸ ਦੇ ਨਾਲ ਚੁਣਦੇ ਹਾਂ। ਸੋ ਤੋਹਫੇ ਜਿਹੜੇ ਨੇ ਉਹ ਇੱਕ ਪਿਆਰ ਦਾ ਇੱਕ ਸਾਈਨ ਹੈ, ਭਾਵਨਾਵਾਂ ਦਾ ਇੱਕ ਆਦਾਨ ਪ੍ਰਦਾਨ ਹੈ। ਇਹ ਮਹਿੰਗੇ ਸਸਤੇ ਉਹਨਾਂ ਦੇ ਵਿੱਚ ਜਦੋਂ ਤੋਹਫਿਆਂ ਨੂੰ ਤੁਸੀਂ ਗਿਣਨਾ, ਮਿਣਨਾ, ਤੁਲਨਾ, ਤੋਲਣਾ ਸ਼ੁਰੂ ਕਰਦੇ ਹੋ ਤੇ ਉਦੋਂ ਤੁਸੀਂ ਦੂਸਰਿਆਂ ਦੀ ਤੋਹੀਨ ਕਰਦੇ ਹੋ, ਦੂਸਰਿਆਂ ਨੂੰ ਨੀਵਾਂ ਦਿਖਾਉਣਾ ਚਾਹੁੰਦੇ ਹੋ। ਮੈਨੂੰ ਲੱਗਦਾ ਕਿ ਅਜਿਹੇ ਲੋਕ ਜਿਹੜੇ ਨੇ ਬੇਸਿਕਲੀ ਨਾ ਪੱਖੀ ਸੋਚਦੇ ਹੁੰਦੇ ਨੇ, ਹੰਕਾਰੀ ਹੁੰਦੇ ਨੇ। ਇਹਨਾਂ ਦੇ ਵਿੱਚ ਦੋ ਜਿਹੜੀਆਂ ਚੀਜ਼ਾਂ ਨੇ ਇਹ ਜ਼ਰੂਰ ਹੁੰਦੀਆਂ ਨੇ, ਔਰ ਉਹਨਾਂ ਨੂੰ ਇਹ ਹੁੰਦਾ ਕਿ ਹਰ ਬੰਦੇ ਨੂੰ ਉਹਨਾਂ ਨੇ ਨੀਵਾਂ ਦਿਖਾਉਣਾ ਹੁੰਦਾ। ਇਹ ਕੁਦਰਤ ਦੇ ਰੰਗ ਨੇ। ਕਦੋਂ ਕੁਦਰਤ ਨੇ ਤੁਹਾਨੂੰ ਨੀਵਾਂ ਦਿਖਾ ਦੇਣਾ ਪਤਾ ਨਹੀਂ। ਕੁਦਰਤ ਬੇਅੰਤ ਹੈ, ਉਹਦਾ ਕੁਛ ਨਹੀਂ ਪਤਾ ਉਹਨੇ ਕਦੋਂ, ਕਿਵੇਂ ਤੇ ਕੀ ਕਰਨਾ। ਉਹਦੇ ਰੰਗ ਨਿਆਰੇ ਨੇ। ਸੋ ਜੇਕਰ ਅਸੀਂ ਕਿਸੇ ਨੂੰ ਤੋਹਫਾ ਦਿੰਦੇ ਹਾਂ ਤਾਂ ਅਸੀਂ ਆਪਣੀ ਮਰਜ਼ੀ ਦੇ ਨਾਲ, ਆਪਣੀ ਸੋਚ ਨਾਲ, ਆਪਣੀ ਸਮਝ ਨਾਲ ਦਿੰਦੇ ਹਾਂ। ਠੀਕ ਹੈ, ਅਸੀਂ ਬਹੁਤ ਵਾਰ ਹਰ ਬੰਦਾ ਜਿਹੜਾ ਹੈ ਇੰਨਾ ਕੁ ਸੋਚ ਲੈਂਦਾ ਕਿ ਉਹਦੀ ਕਿਹੋ ਜਿਹੀ ਚੁਆਇਸ ਹੈ, ਪਰ ਕਈ ਵਾਰੀ ਅਜਿਹੇ ਲੋਕ ਅੱਗੇ ਮਿਲ ਜਾਂਦੇ ਨੇ ਜਿਨ੍ਹਾਂ ਨੂੰ ਆਦਤ ਹੁੰਦੀ ਹੈ। ਸੋ ਅਜਿਹੇ ਲੋਕਾਂ ਦਾ ਜਾਂ ਤੇ ਲੈਣ ਦੇਣ ਜਿਹੜਾ ਤੋਹਫਿਆਂ ਦਾ ਬੰਦ ਕਰ ਦਿਓ, ਜਾਂ ਫਿਰ ਉਹਨਾਂ ਦਾ ਕੀਤਾ ਹੋਇਆ ਜਿਹੜਾ ਹੈ ਉਹਨੂੰ ਮਹਿਸੂਸ ਕਰਨਾ ਬੰਦ ਕਰ ਦਿਓ। ਇਹੀ ਹੋ ਸਕਦਾ ਹੈ। ਕਈ ਵਾਰੀ ਕੁਝ ਰਿਸ਼ਤੇ ਜਿਹੜੇ ਨੇ ਉਹ ਨਿਭਾਉਣ ਲਈ ਵੀ ਤੋਹਫਿਆਂ ਦਾ ਆਦਾਨ ਪ੍ਰਦਾਨ ਕਰਨਾ ਪੈਂਦਾ, ਕਿਉਂਕਿ ਜ਼ਿੰਦਗੀ ਹੈ, ਦੁਨੀਆ ਹੈ। ਸੋ ਦੀਵਾਲੀ ਆ ਰਹੀ ਹੈ ਤੇ ਇਹਦੇ ਵਿੱਚ ਜਿਹੜਾ ਮਠਿਆਈ ਵਗੈਰਾ ਕਾਫੀ ਮਿਲਾਵਟ ਵਾਲੀ ਆ ਰਹੀ ਆ। ਸੋ ਆਪਣਿਆਂ ਨੂੰ, ਕਿਸੇ ਨੂੰ ਵੀ, ਦੋਸਤ ਨੂੰ, ਕਿਸੇ ਨੂੰ ਵੀ ਅਜਿਹੀ ਮਠਿਆਈ ਦੇਣ ਤੋਂ ਗੁਰੇਜ਼ ਕਰੀਏ, ਕਿਉਂਕਿ ਤੋਹਫਾ ਦੇਣਾ ਹੈ, ਕਿਸੇ ਨੂੰ ਬਿਮਾਰੀ ਦਾ ਪੈਗਾਮ ਨਾ ਦੇ ਆਈਏ ਅਸੀਂ ਜਾਣੇ ਅਣਜਾਣੇ ਦੇ ਵਿੱਚ। ਸੋ ਇਹਦੇ ਤੇ ਧਿਆਨ ਰੱਖਿਓ। Thank you, ਸ਼ੁਕਰੀਆ, ਮਿਹਰਬਾਨੀ।